ਹਾਂਜੀ, 2.5 ਮੀਟਰ ਗਲਾਸ ਬਰਬਰੀ ਦੇ ਵਿੱਚ ਇਹ ਸ਼ਰਟ ਰਹੇਗਾ। ਤੁਸੀਂ ਉਹ ਦੇਖ ਸਕਦੇ ਹੋ ਵਰਕ ਫਰੰਟ ਤੇ। ਬਾਟਮ 2.5 ਮੀਟਰ ਰਹੇਗੀ ਇਸ ਦੇ ਨਾਲ ਅਪਾੜਾ ਸਿਲਕ ਦੀ। ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ 2.25 ਮੀਟਰ ਟੈਬੀ ਦੇ ਵਿੱਚ ਰਹੇਗਾ। 1390 ਚ ਬਾਈ ਕਰ ਸਕਦੇ ਹੋ। ਇਹ ਪਿਓਰ ਕਾਟਨ ਦੇ ਵਿੱਚ ਸੂਟ ਰਹਿਣਗੇ, ਵਿਦਆਊਟ ਦੁਪੱਟਾ, ਵਿਦਆਊਟ ਲਾਈਨਿੰਗ ਸੂਟ ਸਟਿਚ ਹੋਣਗੇ। ਬਹੁਤ ਸੋਹਣੇ ਸਰਦਾਰੀ ਕਲਰਾਂ ਦੇ ਵਿੱਚ ਆਏ ਹੋਏ ਨੇ, ਰੰਗਾਂ ਦੇ ਵਿੱਚ ਆਏ ਹੋਏ ਨੇ। 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ ਤੇ ਤੁਸੀਂ 999 ਵਿੱਚ ਇੱਕ ਸੂਟ ਘਰ ਬੈਠੇ ਇਹ ਬਾਈ ਕਰ ਸਕਦੇ ਹੋ। ਬਹੁਤ ਸੋਹਣਾ ਫੈਬਰਿਕ ਆ। ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ। ਨੈਕ ਤੇ ਹੈਂਡ ਵਰਕ ਰਹੇਗਾ, ਘੇਰੇ ਤੇ ਹੈਂਡ ਵਰਕ ਰਹੇਗਾ, ਸਲੀਵਸ ਤੇ ਵਰਕ ਆ। ਟੈਬੀ ਸਿਲਕ ਦੀ ਇਸ ਦੇ ਨਾਲ ਬਾਟਮ ਆ ਤੇ ਇਹ ਗੋਟਾ ਪੱਤੀ ਦੇ ਵਰਕ ਨਾਲ ਦੁਪੱਟਾ ਮਿਲੇਗਾ ਤੇ ਤੁਸੀਂ 1800 ਦੇ ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਇਹ ਛਿੰਦੀ ਬੂਟੀ ਵਾਲੇ ਸੂਟ ਨੇ ਜੀ, ਵਿਦਆਊਟ ਦੁਪੱਟਾ। ਕਾਟਨ ਦਾ ਸਟੱਫ ਇਸ ਦਾ ਕਾਟਨ ਰਹੇਗਾ ਤੇ ਫਰੰਟ ਤੇ ਇਸ ਤਰ੍ਹਾਂ ਦਾ ਵਰਕ ਮਿਲੇਗਾ ਤੁਹਾਨੂੰ ਤੇ ਤੁਸੀਂ ਇਹ ਘਰ ਬੈਠੇ 600 ਦੇ ਵਿੱਚ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ ਜੀ। ਪਿਓਰ ਵਿਸਕੋਸ ਸੌਫਟ ਔਰਗੈਂਜ਼ਾ ਦੀ ਸ਼ਰਟ ਰਹੇਗੀ। ਥ੍ਰੈਡ ਵਰਕ ਮਿਲੇਗਾ ਫਰੰਟ ਤੇ, ਫੁੱਲ ਫਰੰਟ ਹੈਵੀ ਬਣਿਆ ਹੋਇਆ, ਬਾਜ਼ੂ ਤੇ ਵੀ ਵਰਕ ਆ। ਬਾਟਮ ਸੌਫਟ ਵਿਸਕੋਸ ਸਿਲਕ ਦੀ ਰਹੇਗੀ, ਪੌਂਚੇ ਤੇ ਵਰਕ ਮਿਲੇਗਾ ਤੇ ਦੁਪੱਟਾ ਵੀ ਵਿਸਕੋਸ ਸੌਫਟ ਔਰਗੈਂਜ਼ਾ ਦਾ ਫੋਰ ਸਾਈਡ ਲੈਸ ਲੱਗੀ ਵਾਲਾ ਮਿਲੇਗਾ। ਤੁਸੀਂ ਇਹ 2750 ਵਿੱਚ ਘਰ ਬੈਠੇ ਇਹ ਪਾਰਟੀ ਵੇਅਰ ਸੂਟ ਬਾਈ ਕਰ ਸਕਦੇ ਹੋ। ਇਹ ਟਾਈ ਡਾਈ ਵਾਲਾ ਦੁਪੱਟਾ ਸੂਟ ਰਹੇਗਾ ਜੀ। ਸੌਫਟ ਵਿਸਕੋਸ ਔਰਗੈਂਜ਼ਾ ਦੀ ਟਾਈ ਡਾਈ ਸ਼ਰਟ ਤੇ ਇਸ ਦੇ ਨਾਲ ਜੋ ਮਸਲੀਨ ਸਿਲਕ ਦੀ ਬਾਟਮ ਪਲੇਨ ਮਿਲੇਗੀ, ਟਾਈ ਡਾਈ ਇਸ ਦੇ ਨਾਲ ਔਰ ਸੌਫਟ ਔਰਗੈਂਜ਼ਾ ਦਾ ਦੁਪੱਟਾ ਰਹੇਗਾ ਤੇ ਵਰਕ ਲਈ ਵੀ ਬੈਸਟ ਫੈਬਰਿਕ ਆ। ਤੇ ਤੁਸੀਂ ਇਸ ਤਰ੍ਹਾਂ ਦਾ ਡਿਜ਼ਾਈਨਰ ਇਸ ਨੂੰ ਰੈਡੀ ਕਰਵਾ ਕੇ ਵੀਅਰ ਕਰੋਗੇ ਤਾਂ ਬਹੁਤ ਅੱਛਾ ਬਣੇਗਾ ਤੇ ਇਸ ਨੂੰ ਬਾਈ ਕਰ ਸਕਦੇ ਹੋ। 1700 ਦੇ ਵਿੱਚ ਘਰ ਬੈਠੇ ਇਹ ਸੂਟ ਬਾਈ ਕਰ ਸਕਦੇ ਹੋ। ਸ਼ਰਟ ਸ਼ਿਮਰ ਦਾ ਰਹੇਗਾ, ਨੈਕ ਤੇ ਵਰਕ ਮਿਲੇਗਾ ਜੀ, ਬਾਜੂ ਤੇ ਵਰਕ ਮਿਲੇਗਾ। ਇਸ ਦੇ ਨਾਲ ਦੁਪੱਟਾ ਬਨਾਰਸੀ ਰਹੇਗਾ। ਓਨਲੀ 799 ਵਿੱਚ ਇਹ ਬਾਈ ਕਰ ਸਕਦੇ ਹੋ। ਪਿਓਰ ਬਰਬਰੀ ਦੇ ਵਿੱਚ ਸ਼ਰਟ ਰਹੇਗਾ। ਨੈਕ ਤੇ ਵਰਕ, ਘੇਰੇ ਤੇ, ਬਾਜ਼ੂ ਤੇ ਵੀ ਵਰਕ ਰਹੇਗਾ, ਬਾਟਮ ਤੇ ਵਰਕ ਰਹੇਗਾ। ਬਾਟਮ ਮਿਲੇਗੀ ਸਿਲਕ ਦੀ। ਦੁਪੱਟਾ ਪਿਓਰ ਬਰਬਰੀ ਦੇ ਵਿੱਚ ਵਰਕ ਵਾਲਾ, thread work plus hand work ਦਾ ਟੱਚ। 2190 ਵਿੱਚ ਇਹ ਪਾਰਟੀ ਵੇਅਰ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪਿਓਰ ਨੈਚੁਰਲ ਕਰੇਪ ਦਾ ਸ਼ਰਟ ਰਹੇਗਾ। ਫਰੰਟ ਤੇ ਤੁਹਾਨੂੰ ਇਸ ਤਰ੍ਹਾਂ ਦਾ ਵਰਕ, ਬੈਕ ਇਸ ਦੀ ਪਲੇਨ ਰਹੇਗੀ, ਨਾਲ ਬਾਟਮ ਸਿਲਕ ਦੀ ਰਹੇਗੀ 2.5 ਮੀਟਰ। ਦੁਪੱਟਾ ਇਸ ਦੇ ਨਾਲ ਟੈਬੀ ਬੂਟੀ ਵਾਲਾ ਮਿਲੇਗਾ। 1790 ਵਿੱਚ ਇਹ ਤੁਸੀਂ ਪਾਰਟੀ ਵੇਅਰ ਸੂਟ ਬਾਈ ਕਰ ਸਕਦੇ ਹੋ। ਸਾਰੇ ਆਪਣੇ ਕੋਲ ਪ੍ਰਿੰਟ ਕਲਰ ਅਵੇਲੇਬਲ ਆ। ਤੁਸੀਂ ਇਹਨਾਂ ਨੂੰ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। WhatsApp number ਆਪਣਾ ਸਕਰੀਨ ਤੇ ਆ ਰਿਹਾ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ, ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you.